ਪਿੰਡ ਟਾਂਡੀ ਵਿਖੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਦੇ ਘਰ ਚੋਰਾਂ ਨੇ ਕੀਤੀ ਫੋਲਾ ਫਰਾਲੀ। ਥਾਣਾ ਬੇਗੋਵਾਲ ਅਧੀਨ ਆਉਂਦੇ ਪਿੰਡ ਟਾਂਡੀ ਟਾਹਲੀ ਵਿਖੇ ਚੋਰਾਂ ਨੇ ਚਿੱਟੇ ਦਿਨ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਧਰਮਿੰਦਰ ਸਿੰਘ ਦੇ ਘਰ ਦਾਖਲ ਹੋ ਕੇ ਉੱਥੇ ਪਈ ਨਗਦੀ ਤੇ ਜੇਵਰ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੰਤੋਸ਼ ਕੌਰ ਪਤਨੀ ਧਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਤੀ ਸਬ ਇੰਸਪੈਕਟਰ ਤੇ ਪਦਉਨਤ ਹੋਣ ਲਈ ਫਿਲੌਰ ਵਿਖੇ ਟ੍ਰੇਨਿੰਗ ਤੇ ਗਏ ਹੋਏ ਨੇ ਤੇ ਮੈਂ ਬੀਤੇ 27 ਮਈ ਨੂੰ ਘਰ ਨੂੰ ਤਾਲਾ ਲਾ ਕੇ ਰਿਸ਼ਤੇਦਾਰਾਂ 'ਚ ਹੋ ਰਹੇ ਭੋਗ ਸਮਾਗਮ 'ਚ ਸ਼ਾਮਲ ਹੋਣ ਲਈ ਘਰੋਂ ਸਵੇਰੇ 8 ਵਜੇ ਘਰੋਂ ਚਲੀ ਗਈ। ਜਦ ਸ਼ਾਮ 4 ਵਜੇ ਘਰ ਆ ਕੇ ਮੇਨ ਗੇਟ ਦਾ ਤਾਲਾ ਖੋਲ੍ਹ ਕੇ ਅੰਦਰ ਆਈ ਤਾਂ ਦੇਖਿਆ ਕਿ ਅੰਦਰ ਮੇਨ ਦਰਵਾਜ਼ੇ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰ ਕਮਰੇ 'ਚ ਬਣੀਆਂ ਅਲਮਾਰੀਆਂ ਦਾ ਸਮਾਨ ਖਿਲਰਿਆ ਪਿਆ ਸੀ ਤੇ ਮੈਂ ਇਕੱਲੀ ਹੋਣ ਕਰਕੇ ਇਹ ਸਭ ਵੇਖ ਕੇ ਡਰ ਗਈ ਅਤੇ ਗੁਆਂਢੀਆਂ ਨੂੰ ਸੱਦ ਕੇ ਲਿਆਂਦਾ। ਜਦੋਂ ਸਮਾਨ ਚੈੱਕ ਕੀਤਾ ਤਾਂ 40,000 ਰੁਪਏ ਦੀ ਨਗਦੀ, 2 ਤੋਲੇ ਸੋਨਾ, ਕੀਮਤੀ ਸ਼ਰਾਬ ਅਤੇ ਹੋਰ ਸਮਾਨ ਗਾਇਬ ਸੀ। ਉਹਨਾਂ ਦੱਸਿਆ ਕਿ ਚੋਰ ਕੰਧ ਟੱਪ ਕੇ ਘਰ 'ਚ ਦਾਖਲ ਹੋਏ ਹਨ ਤੇ ਅੰਦਰ ਦਰਵਾਜ਼ਿਆਂ ਦਾ ਤਾਲਾ ਭੰਨ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੰਤੋਸ਼ ਕੌਰ ਨੇ ਦੱਸਿਆ ਕਿ ਇਸ ਸੰਬੰਧੀ ਬੇਗੋਵਾਲ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਮੌਕੇ ਤੋਂ ਇੱਕ ਲੋਹੇ ਦੀ ਸੱਬਲ ਆਪਣੇ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਜਿਹੜੀ ਆ ਆਰੰਭ ਕਰ ਦਿੱਤੀ ਹੈ।
ਕੀ ਨਾਮ ਆਪਣਾ?
ਮੇਰਾ ਨਾਮ ਸੰਤੋਸ਼ ਕੌਰ ਜੀ।
ਇਹ ਮਤਲਬ ਕਿ ਕਿੱਦਾਂ ਵਾਪਰੀ ਘਟਨਾ? ਜਦੋਂ ਘਟਨਾ ਵਾਪਰੀ, ਕਿੱਥੇ ਸੀ?
ਮੈਂ 8 ਵਜੇ ਤੋਂ ਘਰੋਂ ਗਈ ਆ ਆਪਣੀ ਸ਼ੁਭਮ ਵਾਸਤੇ ਤੇ ਜਦ ਮੈਂ ਵਾਪਸ ਘਰ ਆਈ 4:30 ਵਜੇ ਤੇ ਮੇਨ ਗੇਟ ਦਾ ਦਰਵਾਜ਼ਾ ਲੱਗਾ ਸੀਗਾ ਤਾਲਾ, ਤੇ ਜਦ ਮੈਂ ਅੰਦਰ ਆਣ ਕੇ ਦੇਖਿਆ ਤੇ ਮੈਂ ਕਿਹਾ ਦਰਵਾਜ਼ਾ ਕਿੱਦਾਂ ਆਪਣੇ ਆਪ ਖੁੱਲ ਗਿਆ? ਲਾਈਟਾਂ ਸਾਰੇ ਕਮਰੇ ਦੀਆਂ ਜਗਦੀਆਂ ਸੀ, ਔਨ ਸੀ ਸਭ ਲਾਈਟਾਂ। ਤੇ ਮੈਂ ਦੇਖਿਆ, ਮੈਂ ਘਬਰਾ ਗਈ, ਮੈਂ ਬਾਹਰ ਨੂੰ ਦੌੜੀ, ਮੈਂ ਬੁਲਾਇਆ ਗੁਆਂਢੀਆਂ ਨੂੰ, ਆਵਾਜ਼ਾਂ ਵੂਜ਼ਾਂ ਮਾਰੀਆਂ। ਪਹਿਲਾਂ ਆਪਣੇ ਵੱਡੇ ਭਾਈ ਦੇ ਗਈ, ਉਹ ਘਰ ਨਹੀਂ ਸੀ, ਗੁਰਦੁਆਰਾ ਸਾਹਿਬ ਗਏ ਸੀਗੇ। ਫਿਰ ਮੈਂ ਗੁਆਂਢੀ ਨੂੰ ਬੁਲਾ ਕੇ ਲਿਆਈ, ਮੈਂ ਕਿਹਾ ਦੇਖਿਓ ਅੰਦਰ ਕੋਈ ਹੈਗਾ, ਸਾਡੇ ਲਾਈਟਾਂ ਜਗਦੀਆਂ ਵੀ ਸਾਰੀਆਂ। ਉਸ ਤੋਂ ਬਾਅਦ ਮੇਰਾ ਦਿਮਾਗ ਆਪਣਾ ਨਹੀਂ ਚੱਲਿਆ ਇੰਨਾ।
ਘਰ 'ਚ ਹੋਰ ਕੌਣ ਕੌਣ ਰਹਿੰਦਾ ਹੈਗਾ?
ਕੋਈ ਨਹੀਂ ਰਹਿੰਦਾ, ਉਹ ਆਪ ਕੋਰਸ ਤੇ ਹੈ।
ਅੱਛਾ।
ਮੈਂ ਇਕੱਲੀ ਘਰ।
ਠੀਕ ਹੈ। ਤੇ ਕੱਲ ਸ਼ਾਮੀ ਕਿੰਨੇ ਵਜੇ ਆਏ?
4:30 ਵਜੇ।
ਠੀਕ ਹੈ। ਤੇ ਪੁਲਿਸ ਨੂੰ ਸੂਚਿਤ ਕੀਤਾ ਇਸ ਬਾਰੇ?
ਹਾਂਜੀ।
ਆਈ ਪੁਲਿਸ ਮੌਕੇ ਤੇ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਉਹ ਕਹਿੰਦੇ FIR ਤੁਹਾਡੀ ਲਿਖ ਲਈ ਹੈ ਤੇ ਬਾਕੀ ਅਸੀਂ ਅੱਗੇ ਕਰਾਂਗੇ ਕਾਰਵਾਈ ਸਾਰੀ।
ਕਿੰਨਾ ਨੁਕਸਾਨ ਹੋ ਗਿਆ, ਗੱਲ ਕਰੀਏ ਤਾਂ?
ਤੇ ਬਸ ਉਹੀ ਕਿ 1.5-2 ਤੋਲੇ ਸੋਨਾ ਸੀਗਾ, ਪੈਸੇ ਹੀ 40,000 ਰੁਪਇਆ, ਉਹ ਲੈ ਗਏ। ਬਾਕੀ ਅਜੇ ਤੱਕ ਕੁਛ ਨਹੀਂ ਹੈ ਪਤਾ, ਸਮਾਨ ਖਿਲਰਿਆ ਪਿਆ, ਇਕੱਠਾ ਕਰਾਂਗੇ, ਪਤਾ ਲੱਗੂਗਾ।
ਠੀਕ ਹੈ। ਹਾਂਜੀ ਭਾਈ, ਇਹ ਜਿਨ੍ਹਾਂ ਦੀ ਚੋਰੀ ਹੋਈ, ਕੀ ਲੱਗਦੇ ਤੁਹਾਡੇ?
ਮੇਰੇ ਛੋਟੇ ਬ੍ਰਦਰ ਆ ਜੀ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਚੋਰੀ ਹੋਈ?
ਮੈਂ ਕਹਿਣਾ ਚਾਹੁੰਦਾ ਕਿ ਇਹ ਦਿਨ ਦੇ ਟਾਈਮ ਇਦਾਂ ਹੋਣ ਲੱਗ ਗਿਆ ਪਿੰਡਾਂ ਦੇ ਵਿੱਚ, ਤੇ ਇਹ ਤੇ ਹੈ ਨਹੀਂ ਕੋਈ ਕਿ ਘਰ ਬਹੁਤ ਦੂਰ ਹੈ, ਪਿੰਡ ਦੇ ਵਿੱਚ ਆ ਤਕਰੀਬਨ, ਤੇ ਸੇਫਟੀ ਨਹੀਂ ਹੋ ਸਕਦੀ ਇਸ ਤਰ੍ਹਾਂ। ਹੁਣ ਕੱਲੀ ਬੱਚੇ ਰਹਿੰਦੇ, ਕੋਈ ਬਾਹਰ ਚਲ ਗਏ ਕਿਸੇ ਦੇ, ਜਿਹੜਾ ਕੋਈ ਨੌਕਰੀ ਕਰਨ ਡਿਆ ਵਾ ਜਾਂ ਉਹ ਅਪਰ ਕੋਰਸ ਤੇ ਗਏ, ਬ੍ਰਦਰ ਸਬ ਇੰਸਪੈਕਟਰ ਹੈ, ਤੇ ਉਹ ਬਹੁਤ ਘੱਟ ਆਉਣ ਡਏ ਆ। ਇਹ ਹੁਣ ਇਕੱਲੇ ਘਰ 'ਚ ਰਹਿੰਦੇ ਆ, ਤੇ ਇਦਾਂ ਤੇ ਕੁਝ ਵੀ ਨੁਕਸਾਨ ਕਰ ਸਕਦੇ ਸੀ। ਸਮਾਨ ਤੇ ਚੱਲ ਬਾਅਦ ਦੀ ਗੱਲ ਹੈ, ਇਹਨਾਂ ਇਕੱਲਾ ਦੇਖ ਕੇ ਤੇ ਕੁਝ ਵੀ ਕਰ ਸਕਦੇ ਸੀ ਉਹ। ਨੁਕਸਾਨ ਇਹਨਾਂ ਦਾ ਵੀ ਕਰ ਸਕਦੇ ਸੀ ਨੁਕਸਾਨ। ਇਹ ਜਿੱਦਾਂ ਗਏ ਆ ਤੇ ਦਿਨ ਦੇ ਟਾਈਮ 8 ਵਜੇ ਤੋਂ ਲੈ ਕੇ 4, 4:30 ਦੇ ਵਿੱਚ ਆ ਕੇ ਦੇਖਿਆ ਇਹਨਾਂ ਨੇ ਚੋਰੀ, ਪਤਾ ਨਹੀਂ ਕਿਹੜੇ ਟਾਈਮ ਹੋਈ ਹੋਊਗੀ, ਇਹ ਤੇ ਉਹਨਾਂ ਨੂੰ ਪਤਾ ਹੋਊਗਾ।
ਬਾਕੀ ਸੇਫ ਨਹੀਂ ਹੈ, ਇਸ ਹਿਸਾਬ ਨਾਲ ਕਿਸੇ ਦੇ ਵੀ ਹੋ ਸਕਦੀ, ਅੱਜ ਸਾਡੇ ਕਿਸੇ ਦੇ ਵੀ ਹੋ ਸਕਦੀ, ਇਕੱਲੀ ਜਨਾਨੀਆਂ ਰਹਿਣ ਡੀਆਂ ਘਰਾਂ 'ਚ ਤੇ ਬਹੁਤ ਗਲਤ ਚੀਜ਼ ਆ ਉਹਦਾ ਇਹ।
ਕੀ ਫੋਟੋ ਉਹਨਾਂ ਦੀ ਕੈਮਰੇ ਕੂਮਰੇ ਚ ਆਈ ਕੋਈ?
ਹਾਂਜੀ?
ਉਹਨਾਂ ਦੀ ਫੋਟੋ, ਚੋਰਾਂ ਦੀ ਕੋਈ ਕੈਮਰੇ ਕੂਮਰੇ ਚ ਫੋਟੋ ਆਈ ਉਹਨਾਂ ਦੀ?
ਨਹੀਂ, ਉਹ ਦੇਖਣਾ ਪੈਣਾ ਜੀ, ਆਪਣੇ ਗੁਆਂਢ ਹੈਗਾ ਸਾਡੇ, ਕੈਮਰੇ ਲੱਗੇ ਜੀ, ਉਹ ਪੁਲਿਸ ਕਾਰਵਾਈ ਕਰੇ ਤੇ ਖੁਲਾ ਸਕਦੀ। ਆਪਾਂ ਜੇ ਉਹ ਪਰਸਨਲੀ ਉਹਨਾਂ ਨੂੰ ਕਹਾਂਗੇ ਤੇ ਸ਼ਾਇਦ ਨਾ ਖੋਲਣਗੇ, ਕਿਉਂਕਿ ਨਹੀਂ ਖੋਲਦੇ ਅੱਜ ਕੱਲ੍ਹ। ਤੇ ਕੈਮਰਾ ਉਹਨਾਂ ਦਾ ਚੱਲਦਾ ਬੈਕ ਸਾਈਡ ਤੇ, ਉੱਥੋਂ ਪਤਾ ਲੱਗ ਸਕਦਾ ਕਿ ਬੈਕ ਸਾਈਡ ਤੋਂ ਜਿਹੜੇ ਮੇਨ ਗੇਟ ਤੇ ਬੰਦ ਸੀਗਾ ਜੀ, ਮੇਨ ਗੇਟ ਤੋਂ ਇੰਟਰ ਨਹੀਂ ਹੋਏ, ਤਾਲਾ ਲੱਗਾ ਸੀਗਾ ਉਹ। ਮੈਂ ਵੀ ਇੱਥੇ ਰਿਹਾ ਸਾਰਾ ਦਿਨ ਘਰ ਹੀ ਤੇ ਦੇਖੇ ਨਹੀਂ। ਮੈਂ ਜਦੋਂ ਗੁਰੂ ਘਰ ਜਾਣ ਲੱਗਾ ਤੇ ਆਪਣੇ 4 ਕੁ ਵਜੇ, 4:15 ਵਜੇ ਗਿਆ ਮੈਂ ਤੇ ਉਦੋਂ ਤਾਲਾ ਲੱਗਾ ਸੀ ਬਾਹਰ ਦਾ। ਇਹ 4:30 ਵਜੇ ਵਾਪਸ ਆਏ ਆ। ਜਦੋਂ ਇਹਨਾਂ ਨੇ ਵਾਪਸ ਆਏ ਤੇ ਉਦੋਂ ਇਹਨਾਂ ਨੇ ਦੇਖਿਆ ਸਾਰਾ ਕੁਝ, ਫਿਰ ਮੈਨੂੰ ਦੱਸਿਆ। ਫਿਰ ਆਪਾਂ ਪੁਲਿਸ ਨੂੰ ਕੀਤਾ ਫੋਨ, ਉਹ ਫਿਰ ਪੁਲਿਸ ਆਈ ਹੈ, ਥੋੜਾ ਲੇਟ ਆਈ ਆ ਤੇ ਉਹਨਾਂ ਨੇ ਆ ਕੇ ਕਾਰਵਾਈ ਕੀਤੀ। ਫਿਰ ਅਸੀਂ ਜਾ ਕੇ ਥਾਣੇ ਜਾ ਕੇ ਆਪਣੇ ਉਹਨਾਂ ਨੂੰ ਦਰਖਾਸਤ ਵੀ ਲਿਖਾਈ ਆ, ਇੱਥੇ ਦੇ ਬਾਰੇ ਸਾਰਾ ਜਾਣਕਾਰੀ ਦਿੱਤੀ ਕਿ ਜਿੱਦਾਂ ਹੋਇਆ। ਆ ਕੇ ਉੱਥੋਂ ASI ਸਾਹਿਬ ਆਏ ਸੀ ਉੱਥੋਂ ਬੇਗੋਵਾਲ ਚੌਂਕੀ ਤੋਂ ਤੇ ਉਹਨਾਂ ਨੇ ਆ ਕੇ ਦੇਖਿਆ, ਮੌਕਾ ਦੇਖਿਆ ਸਾਰਾ, ਆਪਣੀ ਫੋਟੋ ਖਿੱਚ ਕੇ ਲੈ ਕੇ ਗਏ, ਸਾਰੇ ਸਮਾਨ ਖਿਲ ਰਿਹਾ ਸੀ ਜਿੱਦਾਂ ਵੀ ਜੋ ਵੀ ਹੈਗਾ। ਕਾਫੀ ਦੁਨੀਆ ਵੀ ਆ ਗਈ ਸੀ ਅੰਦਰ ਤੇ ਬਾਅਦ ਦੇ ਵਿੱਚ ਉਹ ਆਏ ਪੁਲਿਸ ਵਾਲੇ, ਉਹਨਾਂ ਨੇ ਫਿਰ ਉਹ ਕਿਹਾ ਵੀ ਉੱਥੇ ਆ ਜਾਓ, ਥਾਣੇ ਜਾ ਕੇ ਰਿਪੋਰਟ ਲਿਖਾਓ। ਥਾਣੇ ਜਾ ਕੇ ਮੈਂ ਰਿਪੋਰਟ ਲਿਖਾ ਕੇ ਆਇਆ ਖੁਦ, ਉਹਨਾਂ ਨੂੰ ਸਾਰਾ ਕੁਝ ਜਾਣਕਾਰੀ ਦਿੱਤੀ ਜੋ ਵੀ ਹੈਗੀ ਸੀ। ਬਾਕੀ ਅਸੀਂ ਚਾਹੁੰਦੇ ਹਾਂ ਕਿ ਹੁਣ ਜਿਹੜੇ ਕੈਮਰੇ ਲੱਗੇ ਪਿੱਛੇ ਉਹਨਾਂ ਦੀ ਜਿਹੜੀ ਆ ਉਹ ਖੋਜ ਕੀਤੀ ਜਾਵੇ ਕੈਮਰੇ ਰਾਹੀਂ, ਕਿਉਂਕਿ ਅਸੀਂ ਕਰਾਂਗੇ ਤੇ ਉਹ ਨਹੀਂ ਹੋਣੀ, ਮੁਸ਼ਕਲ ਹੈ, ਕਿਉਂਕਿ ਕੋਈ ਵੀ ਨਹੀਂ ਆਉਣਾ ਚਾਹੁੰਦਾ ਅੱਗੇ। ਇਸ ਕਰਕੇ ਪੁਲਿਸ ਕਰ ਸਕਦੀ, ਕਾਰਵਾਈ ਕਰਨੀ ਚਾਹੀਦੀ। ਦੂਸਰੀ ਗੱਲ ਇਹ ਹੈ, ਟਾਵਰ ਲੱਗਾ ਸਾਡੇ ਬੈਕ ਸਾਈਡ ਤੇ, ਮੇਰੇ ਘਰ ਦੇ ਪਿੱਛੇ ਬੈਕ ਸਾਈਡ ਤੇ, ਮੇਰਾ ਘਰ ਸਾਹਮਣੇ ਬਿਲਕੁਲ ਨਾਲ ਹੀ ਹੈ, ਸੜਕ ਹੀ ਪੈਂਦੀ ਵਿੱਚ। ਤੇ ਮੈਂ ਵੀ 1 ਵਜੇ ਤੱਕ ਤੇ ਮੈਂ ਬਾਹਰ ਹੀ ਘੁੰਮਦਾ ਰਿਹਾ ਉੱਥੇ ਹੀ, ਪਤਾ ਨਹੀਂ ਕਿਹੜੇ ਟਾਈਮ ਕੀਤੀ ਚੋਰੀ, ਪਹਿਲਾਂ ਕੀਤੀ ਬਾਅਦ ਚ, ਇਹ ਨਹੀਂ ਪਤਾ। ਆਪਾਂ ਆਪਣੇ ਘਰ ਸੀਗੇ ਤੇ ਬਾਕੀ ਬੈਕ ਸਾਈਡ ਤੇ ਟਾਵਰ ਹੈ ਜੀ, ਉਹਦੀ ਲੋਕੇਸ਼ਨ ਲੈ ਕੇ ਤੇ ਉਹਦੇ ਵਿੱਚ ਉਹ ਡਾਇਲ ਕਰਨਾ ਚਾਹੀਦਾ ਕਿਹੜੇ ਇਸ ਲੋਕੇਸ਼ਨ ਦੇ ਵਿੱਚੋਂ ਕਿੱਥੇ ਕਿੱਥੇ ਫੋਨ ਉਸ ਸਮੇਂ ਦੇ ਵਿੱਚ ਹੋਇਆ, ਉਹ ਤੋਂ ਬੰਦਾ ਫੜਿਆ ਜਾ ਸਕਦਾ ਕਿ ਜੇ ਅੰਦਰ ਕੋਈ ਚੋਰੀ ਕਰਦਾ, ਉਹ ਬਾਹਰ ਜ਼ਰੂਰ ਬੰਦਾ ਹੋਊਗਾ ਸੇਫਟੀ ਵਾਸਤੇ, ਕਿ ਜਿਹੜਾ ਕਰਦਾ ਹੋਊਗਾ ਵੀ ਮੈਂ ਦੇਖ ਰਿਹਾ ਤੇ ਤੁਸੀਂ ਕਰੀ ਜਾਓ, ਤੇ ਉਹ ਇਹ ਲੋਕੇਸ਼ਨ ਦੇ ਹਿਸਾਬ ਨਾਲ ਉਸ ਸਮੇਂ ਦੇ ਵਿੱਚ ਟਾਵਰ ਤੋਂ ਵੀ ਲਈ ਜਾਵੇ ਲੋਕੇਸ਼ਨ ਤੇ ਪਤਾ ਲੱਗੇ ਕਿਹੜੇ ਬੰਦੇ ਦਾ ਕਿੱਥੇ ਫੋਨ ਗਿਆ, ਕਿੰਨੇ ਚਿਰ ਚੱਲਿਆ, ਉਹ ਆਪੇ ਉਹ ਪਤਾ ਲੱਗ ਸਕਦਾ ਉਸ ਸਮੇਂ ਦੇ ਵਿੱਚ ਵਿੱਚ। ਹਾਂਜੀ, ਇਹ ਆਪਾਂ ਬੇਨਤੀ ਸਾਡੀ ਬਾਕੀ ਸਾਰਿਆਂ ਦੇ, ਅੱਜ ਸਾਡੇ ਹੋਈ, ਅੱਜ ਕੱਲ ਨੂੰ ਕਿਸੇ ਦੂਸਰੇ ਦੇ ਵੀ ਹੋ ਸਕਦੀ ਹੈ। ਹੁਣ ਨੌਕਰੀ ਵਾਲਾ ਬੰਦਾ ਉਹ ਤੇ ਬਾਹਰ ਰਹਿੰਦਾ ਡਿਊਟੀ ਤੇ, ਕਦੀ ਆਇਆ ਕਦੀ ਨਹੀਂ ਆਇਆ, ਤੇ ਉਹ ਜੇ ਹੁਣ ਇਕੱਲੇ ਇਕੱਲੇ ਜੀ ਰਹਿਣ ਦੇ ਘਰਾਂ 'ਚ, ਤਕਰੀਬਨ ਇਕੱਲੇ ਇਕੱਲੇ ਸੇਫ ਨਹੀਂ ਆ ਜਿਹਦਾ। ਇਸ ਕਰਕੇ ਵੀ ਇਹ ਕਾਰਵਾਈ ਹੋਣੀ ਚਾਹੀਦੀ ਪੂਰੀ ਕਿ ਜਿਹਨੇ ਵੀ ਇਹ ਕਾਰਵਾਈ ਕੀਤੀ ਹੈ ਉਹਨੂੰ ਸਖਤ ਕਾਰਵਾਈ ਕੀਤੀ ਜਾਵੇ ਤੇ ਬੰਦੇ ਫੜੇ ਜਾਣੇ ਚਾਹੀਦੇ। ਪੁਲਿਸ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ, ਸਹਿਯੋਗ ਦਿੰਦੇ, ਪਬਲਿਕ ਦੇਣ ਦੀ ਸਹਿਯੋਗ ਸਾਰਾ, ਪਰ ਪਬਲਿਕ ਕੁਝ ਨਹੀਂ ਕਰ ਸਕਦੀ ਜਿੰਨ ਚਿਰ ਆਪਾਂ ਜੋ ਮਹਿਕਮੇ ਵਾਲੇ ਆ ਉਹ ਹੀ ਕਰ ਸਕਦੇ ਜ਼ਿਆਦਾ, ਕਿਉਂਕਿ ਆਪਾਂ ਪਰਸਨਲ ਤੌਰ ਤੇ ਕਿਸੇ ਨੂੰ ਕਹਿ ਨਹੀਂ ਸਕਦੇ ਤੂੰ ਕੈਮਰਾ ਖੋਲ ਦੇ, ਨਹੀਂ ਖੋਲਣਗੇ ਸਾਡੇ ਆਖੇ। ਇਹ ਕਾਰਵਾਈ ਕਰਨੀ ਪੈਣੀ ਹੈ ਪੁਲਿਸ ਨੂੰ, ਪੁਲਿਸ ਨੂੰ ਕਰਨੀ ਪੈਣੀ ਹੈ, ਜੋ ਮਹਿਕਮਾ ਨੂੰ ਬਣਦਾ ਕਾਰਵਾਈ ਕਰਨ। ਬਾਕੀ ਟਾਵਰ ਤੋਂ ਲੋਕੇਸ਼ਨ ਲੈਣ, ਡੰਪ ਕਰਨ ਜਿੰਨੇ ਜਿੱਥੇ ਜਿੱਥੇ ਫੋਨ ਲੱਗੇ ਆ, ਤੇ ਇਹ ਸਾਡੀ ਕਿਰਪਾ ਕਰਕੇ ਤੇ ਮਦਦ ਕੀਤੀ ਜਾਵੇ, ਇਹ ਚੀਜ਼ਾਂ ਫੜਿਆ ਜਾਵੇ ਚੋਰਾਂ ਨੂੰ ਜ਼ਰੂਰ।